ਇਹ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ। ਕੀ ਤੁਹਾਨੂੰ ਪਤਾ ਅੱਜ ਸ਼ਹੀਦ ਊਧਮ ਸਿੰਘ ਜੀਆਂ ਦਾ ਸ਼ਹੀਦੀ ਦਿਹਾੜਾ, 19 ਅਪ੍ਰੈਲ 1999 ਦਾ ਦਿਨ। ਅਸੀਂ ਤਾਂ ਭੁੱਲ ਗਏ, ਪਰ ਊਧਮ ਸਿੰਘ ਨਹੀਂ ਭੁੱਲਿਆ। ਮੈਂ ਤੁਹਾਡਾ ਅਮਰੀਕ। ਪਰਮਾਤਮਾ ਦੀ ਰਜ਼ਾ ਦੇ ਵਿੱਚ ਤੁਸੀਂ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰਦੇ ਆ। ਅੱਜ ਉਸ ਮਹਾਨ ਯੋਧੇ ਦੀ ਗੱਲ ਕਰਦੇ ਆ ਜਿਸ ਨੇ 19 ਅਪ੍ਰੈਲ 1919 ਦੇ ਵਿੱਚ ਜਿਲਿਆਂ ਵਾਲੇ ਬਾਗ ਦਾ ਅੱਖੀਂ ਕਾਂਡ ਦੇਖਿਆ, ਜਿਸ ਦੇ ਵਿੱਚ ਉਸਨੇ ਪਾਣੀ ਪਿਆਉਣ ਦੀ ਸੇਵਾ ਕੀਤੀ, ਪਰ ਉਹ ਬਚ ਨਿਕਲਿਆ। ਕਿਸਮਤ ਉਸ ਨੂੰ ਲੰਡਨ ਤੱਕ ਲੈ ਗਈ ਤੇ ਉਸਨੇ 21 ਸਾਲ ਦਾ ਅਰਸਾ ਬਤੀਤ ਕੀਤਾ, ਜੋ ਉਸਨੇ ਇੰਡੀਆ ਤੋਂ 21 ਸਾਲ ਜੋ ਉਸਨੇ ਬਿਤਾਏ, ਉਹ ਉਸ ਨੂੰ ਹੀ ਪਤਾ ਸੀ। ਇੱਕ ਇੱਕ ਦਿਨ, ਇੱਕ ਇੱਕ ਰਾਤ ਤੇ ਇੱਕ ਇੱਕ ਸਾਲ। 21 ਸਾਲ ਦਾ ਸਮਾਂ ਬਹੁਤ ਥੋੜ੍ਹਾ ਨਹੀਂ ਹੁੰਦਾ, ਬਹੁਤ ਜ਼ਿਆਦਾ ਹੁੰਦਾ। ਉਸ ਦੀ ਜਵਾਨੀ ਉਸ ਅੱਤਿਆਚਾਰ ਦੇ ਜ਼ੁਲਮ ਦੇ ਖਿਲਾਫ ਜੋ ਉਸਨੇ ਪ੍ਰਣ ਕੀਤਾ ਤੇ ਜਾ ਕੇ ਲੰਡਨ ਸ਼ਹਿਰ ਦੇ ਵਿੱਚ ਉਸ ਹਤਿਆਰੇ ਨੂੰ ਜਾ ਕੇ ਢਾਹ ਲਿਆ। ਤੇ ਅਸੀਂ ਥੋੜ੍ਹਾ ਜਿਹਾ ਹੀ ਦੁੱਖ ਮਹਿਸੂਸ ਕਰਦੇ ਹਾਂ ਤੇ ਨਰਵਸ ਹੋ ਜਾਂਦੇ ਹਾਂ। ਜੋ ਅਸੀਂ ਢਾਲ ਲੈਂਦੇ ਹਾਂ ਉਸ ਨੂੰ ਸਾਨੂੰ ਸ਼ਹੀਦ ਊਧਮ ਸਿੰਘ ਵਰਗੇ ਯੋਧਿਆਂ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ। ਤੇ ਅਸੀਂ ਉਸ ਨੂੰ ਅੱਜ ਯਾਦ ਕਰਦੇ ਹਾਂ ਤੇ ਆਪਣੇ ਬੱਚਿਆਂ ਨੂੰ ਵੀ ਦੱਸਦੇ ਹਾਂ ਵੀ ਇਹੋ ਜਿਹੇ ਯੋਧੇ ਵੀ ਹੋਏ ਆ ਜਿਨ੍ਹਾਂ ਨੇ 21 ਸਾਲ ਦਾ ਸੰਘਰਸ਼ ਆਪਣੇ ਦਿਲ ਦੇ ਵਿੱਚ ਰੱਖਿਆ। ਅਸੀਂ ਬਾਹਰਲੇ ਮੁਲਕਾਂ ਵਿੱਚ ਕਮਾਈਆਂ ਕਰਨ ਜਾਂਦੇ ਹਾਂ ਤੇ ਇੱਥੋਂ ਅਸੀਂ ਸਭ ਕੁਝ ਵੇਚ ਵੱਟ ਦਿੰਦੇ ਹਾਂ, ਪਰ ਸਾਡੇ ਇਹੋ ਜਿਹੇ ਯੋਧੇ ਹੋਏ ਆ ਜਿਨ੍ਹਾਂ ਨੇ ਉਹਨਾਂ ਦੇਸ਼ਾਂ ਦੇ ਵਿੱਚ ਜਾ ਕੇ ਜੋ ਸਾਡੇ ਤੇ ਜ਼ੁਲਮ ਹੋਏ, ਅੱਖੀਂ ਦੇਖੇ ਹੋਏ ਕਾਂਡ ਤੇ 21 ਸਾਲ ਦੇ ਅਰਸੇ ਨੂੰ ਉਸਨੇ ਜੋ ਆਪਣੇ ਅੰਦਰ ਹੰਢਾਏ ਤੇ ਉਹਦੇ ਅੰਦਰ ਜੋ ਉਬਾਲਾ ਵੱਜਦਾ ਸੀ ਤੇ ਜਾ ਕੇ ਜਨਰਲ ਡਾਇਰ ਨੂੰ 21 ਸਾਲ ਬਾਅਦ ਜਾ ਕੇ ਉਸ ਦਾ ਬਦਲਾ ਲਿਆ। ਉਸ ਮਹਾਨ ਯੋਧੇ ਨੂੰ ਯਾਦ ਕਰਦੇ ਹਾਂ, ਇਸ ਲਈ ਇਹ ਵੀਡੀਓ ਬਣਾਈ ਆ, ਕਿਉਂਕਿ ਅਸੀਂ ਤਾਂ 19 ਅਪ੍ਰੈਲ 1919 ਦਾ ਦਿਨ ਭੁੱਲ ਗਏ, ਪਰ ਉਹ ਯੋਧਾ ਨਹੀਂ ਭੁੱਲਿਆ। ਮਹਾਨ ਉਸ ਯੋਧੇ ਨੂੰ ਲੱਖਾਂ ਵਾਰ ਪ੍ਰਣਾਮ ਕਰਦੇ ਹਾਂ ਤੇ ਉਹ ਅੰਗਰੇਜ਼ ਜੋ ਸਾਡੇ ਤੇ ਰਾਜ ਕਰਕੇ ਗਏ ਇੰਗਲੈਂਡ ਦੇ, ਉਹਨਾਂ ਨੂੰ ਵੀ ਉਸ ਬੰਦੇ ਤੇ ਮਾਣ ਮਹਿਸੂਸ ਕੀਤਾ ਤੇ 21 ਸਾਲ ਬਾਅਦ ਜਾ ਕੇ ਆਪਦਾ ਜੋ ਬਦਲਾ ਲਿਆ ਤੇ ਉਸ ਤੇ ਸਾਡਾ ਦੇਸ਼ ਵੀ ਮਾਣ ਕਰਦਾ। ਸਭ ਤੋਂ ਵੱਡੀ ਗੱਲ ਵੀ ਜੋ ਜਿਲਿਆਂ ਵਾਲੇ ਬਾਗ ਦੇ ਵਿੱਚ ਕਾਂਡ ਹੋਇਆ ਸੀ, ਉਸ ਦੇ ਵਿੱਚ ਬਹੁਤ ਹੀ ਮਹਾਨ ਲੋਕ ਗਏ ਸੀ ਜਿਨ੍ਹਾਂ ਨੂੰ ਆਪਣੀ ਆਜ਼ਾਦੀ ਚਾਹੀਦੀ ਸੀ, ਪਰ ਕਈ ਲੋਕ ਉੱਥੇ ਮੌਤ ਤੋਂ ਡਰਦੇ ਹੋਏ, ਪਰ ਉਹਨਾਂ ਨੇ ਖੂਹ ਦੇ ਵਿੱਚ ਛਾਲਾਂ ਮਾਰੀਆਂ ਕਿ ਅਸੀਂ ਬਚ ਜਾਂਗੇ, ਪਰ ਉਹ ਮੌਤ ਤੋਂ ਫਿਰ ਵੀ ਨਹੀਂ ਬਚੇ। ਉਹਨਾਂ ਨੂੰ ਤੜਫਦੇ ਅੱਖਾਂ ਸਾਹਮਣੇ ਦੇਖਦੇ ਹੋਏ ਊਧਮ ਸਿੰਘ ਨੇ ਇਹ ਜਜ਼ਬਾ ਤੈਅ ਕਰ ਲਿਆ ਸੀ ਕਿ ਕਿਸੇ ਨਾ ਕਿਸੇ ਦਿਨ ਮੈਂ ਜਨਰਲ ਡਾਇਰ ਨੂੰ ਜਾ ਕੇ ਮਾਰੂੰਗਾ। ਪਰ ਉਸ ਨੂੰ 40 ਸਾਲ ਦਾ ਜੋ ਸੰਤਾਪ ਹੰਢਾਇਆ, ਉਹ ਉਹੀ ਜਾਣਦਾ ਸੀ, ਕਿਉਂਕਿ ਇੱਕ ਦਿਨ ਵੀ ਹੰਢਾਉਣਾ ਬਹੁਤ ਔਖਾ ਵਾ। ਉਸ ਨੇ ਭਰੀ ਸਟੇਜ ਦੇ ਉੱਤੇ ਜਾ ਕੇ ਜਨਰਲ ਡਾਇਰ ਨੂੰ ਸਾਹਮਣੇ ਤੋਂ ਗੋਲੀ ਮਾਰੀ ਤੇ ਆਪਣੇ ਆਪ ਨੂੰ ਆਤਮ ਸਮਰਪਣ ਦੇ ਦਿੱਤਾ। ਪਰ ਉਸ ਸਮੇਂ ਦੀ ਹਕੂਮਤ ਨੇ ਉਸ ਨੂੰ ਬਹੁਤ ਹੀ ਜਲਦੀ ਮੌਤ ਦੇ ਘਾਟ ਉਤਾਰ ਦਿੱਤਾ, ਭਾਵ ਕਿ ਉਸ ਨੂੰ ਸ਼ਹੀਦ ਕਰ ਦਿੱਤਾ। ਉਸ ਹਕੂਮਤ ਨੇ ਉਹਨਾਂ ਨੂੰ ਬਹੁਤ ਜਲਦੀ ਸ਼ਹੀਦ ਕਰ ਦਿੱਤਾ ਗਿਆ। ਤੇ 1947 ਦਾ ਉਹ ਦਿਨ ਜਦੋਂ ਸਾਡਾ ਪਾਰਟੀਸ਼ਨ ਹੋਇਆ ਤੇ ਅੰਗਰੇਜ਼ ਇਸ ਮੁਲਕ ਨੂੰ ਬਹੁਤ ਲੰਮੇ ਟਾਈਮ ਰਾਜ ਕਰਕੇ ਉਹਨਾਂ ਨੂੰ ਜਾਣਾ ਪਿਆ। ਊਧਮ ਸਿੰਘ ਦੀ ਇਸ ਕਾਂਡ ਨੇ ਉਹਨਾਂ ਨੂੰ ਇੰਨਾ ਡਰਾ ਦਿੱਤਾ ਸੀ ਕਿ ਉਹ ਇਸ ਕੌਮ ਤੋਂ ਉਹ ਇੰਨਾ ਡਰ ਚੁੱਕੇ ਸੀ ਕਿ ਉਹਨਾਂ ਦੇ ਯੋਧੇ ਨੇ ਇੱਥੇ ਆ ਕੇ ਸਾਡੇ ਇੱਕ ਆਫੀਸਰ ਨੂੰ ਘਾਟ ਉਤਾਰ ਦਿੱਤਾ ਤੇ ਇਹਨਾਂ ਦਾ ਮੁਲਕ ਛੱਡਣਾ ਹੀ ਬਿਹਤਰ ਸਮਝਿਆ, ਪਰ ਸਾਡੇ ਮੁਲਕ ਦਾ ਪਾਰਟੀਸ਼ਨ ਕਰ ਦਿੱਤਾ ਗਿਆ, ਸਾਡਾ ਪੰਜਾਬ ਵੰਡ ਦਿੱਤਾ ਗਿਆ। ਧੰਨਵਾਦ। ਆਪਣੇ ਬੱਚਿਆਂ ਨੂੰ ਇਸ ਮਹਾਨ ਯੋਧੇ ਬਾਰੇ ਕਿਤਾਬਾਂ ਦੇ ਰੂਪ ਵਿੱਚ ਜ਼ਰੂਰ ਦੱਸੋ ਤਾਂ ਕਿ ਸਾਡੇ ਬੱਚੇ ਗੁਰਸਿੱਖ ਜੋ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਊਧਮ ਸਿੰਘ ਬਾਰੇ ਪਤਾ ਹੋਵੇ।